ਆਪਾਂ ਜਿਹੜਾ ਸ਼ਬਦ ਕਰਾਂਗੇ ਨਾ, ਉਹ ਹੈ ਆਪਾਂ ਤੇਰਾ ਕੀਆ ਮੀਠਾ ਲਾਗੇ। ਸੌਖੀ ਜਿਹੀ ਧੁਨ ਆ ਅਤੇ ਸੌਖੀ ਜਿਹੀ ਰੀਤ ਆ, ਬਹੁਤ ਮਿੱਠੀ ਰੀਤ ਆ ਅਤੇ ਤੁਸੀਂ ਜੇ ਕਰੋਗੇ ਤਾਂ ਬਹੁਤ ਵਧੀਆ ਲੱਗਦੀ ਹੈ। ਇਹ 'ਤੇ ਬਹੁਤ ਸ਼ਬਦ ਲੱਗ ਸਕਦੇ ਨੇ, ਅਨੇਕਾਂ ਸ਼ਬਦ ਲਾ ਸਕਦੇ, ਜਿਹੜਾ ਮਰਜ਼ੀ ਸ਼ਬਦ ਇਹ ਧੁਨ 'ਤੇ ਆਪਾਂ ਲਾਉਣਾ ਚਾਹੋ ਤੁਸੀਂ ਅਤੇ ਉਹ ਲੱਗ ਸਕਦਾ ਇਹ 'ਤੇ, ਹੈ ਨਾ। ਸਭ ਤੋਂ ਪਹਿਲਾਂ ਆਪਾਂ ਤੇਰਾ ਕੀਆ ਮੀਠਾ ਕਰਾਂਗੇ। ਇਹਦੇ ਇੱਥੋਂ ਪਹਿਲਾਂ ਸ਼ੁਰੂ ਕਰਨਾ। ਕੁੜੀਆਂ ਵੀ ਇਸ ਸਕੇਲ ਤੋਂ ਗਾ ਸਕਦੀਆਂ ਨੇ ਅਤੇ ਜੇ ਵੀਰਾਂ ਨੇ ਗਾਉਣਾ ਉਹ ਵੀ ਗਾ ਸਕਦੇ ਨੇ, ਭੈਣਾਂ ਨੇ ਗਾਉਣਾ ਉਹ ਵੀ ਗਾ ਸਕਦੇ ਨੇ, ਦੋਨੇ ਗਾ ਸਕਦੇ ਉੱਤੇ। ਇਹ ਹੈਗਾ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਸਗਲ ਤਰਾਈ, ਸਗਲ ਤਰਾਈ। ਤੇਰਾ ਕੀਆ ਮੀਠਾ ਲਾਗੈ। ਤੇ ਇਹ ਆਪਾਂ ਸ਼ਬਦ ਜਿਹੜਾ ਕਰਾਂਗੇ ਅੱਜ ਸੌਖਾ ਸੌਖਾ, ਸਾ ਤੋਂ ਸ਼ੁਰੂ ਕਰਨਾ ਇੱਥੋਂ। ਤੇਰਾ ਤੇ ਤੇਰਾ ਆ ਗਿਆ ਪਹਿਲਾਂ, ਤੇਰਾ ਤੇਰ ਤੇਰਾ, ਰਾ ਤੋਂ ਇੱਥੋਂ ਤੇਰਾ ਕੀਆ ਕੀਆ, ਠੀਕ ਹੈ ਜੀ। ਫਿਰ ਇੱਕ ਵਾਰੀ ਕਰਦੇ ਹਾਂ। ਤੇਰਾ ਤੇ ਤੇਰਾ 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 ਕੀਆ ਮੀਠਾ ਲਾਗੈ, ਮੀਠਾ ਲਾਗੈ। ਅੱਗੇ ਹਰ ਨਾਮ ਪਦਾਰਥ, ਹਰ ਨਾਮ ਪਦਾਰਥ, ਨਾ ਨਾਨਕ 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 ਮਾ ਮਾਂਗੈ ਨਾ। ਹਰ ਨਾਮ ਪਦਾਰਥ ਨਾਨਕ ਨਾਨਕ ਮਾਂਗੈ। ਠੀਕ ਆ ਜੀ, ਸੌਖਾ ਹੌਲੀ ਹੌਲੀ ਕਰਦੇ ਹਾਂ। ਹਰ ਨਾਮ ਪਦਾਰਥ, ਰਥ ਇੱਥੇ ਆਣਾ। ਹਰ ਨਾਮ ਪਦਾਰਥ ਨਾਨਕ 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 ਮਾਂਗੈ, ਮਾ ਗੈ। ਠੀਕ ਆ ਜੀ। ਇਹ ਤੋਂ ਬਾਅਦ ਅੰਤਰਾ ਇਹਦਾ ਆ ਜਾਊਗਾ ਹਰ ਕਾ ਨਾਮ। ਇੱਕ ਵਾਰੀ ਹੋਰ ਕਰਦੇ ਹਾਂ ਆਪਾਂ ਆਰਾਮ ਨਾਲ। ਹਰ ਕਾ, ਹਰ ਕਾ, ਹਰ ਕਾ ਨਾਮ, ਹਰ ਕਾ ਨਾਮ ਹਿਰਦੈ ਨਿਤ ਹਿਰਦੈ ਹਿਰਦੈ ਨਿਤ ਧਿਆਈ, ਹਿਰਦੈ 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 ਨਿਤ ਹਿਰਦੈ ਨਿਤ ਧਿਆਈ। ਇੱਕ ਵਾਰੀ ਹੋਰ, ਹਿਰਦੈ ਹਿਰਦੈ ਨਿਤ ਧਿਆਈ, ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ, ਸਗਲ ਤਰਾਈ, ਸਗਲ ਤਰਾਈ, ਤੇਰਾ ਕੀਆ ਮੀਠਾ ਲਾਗੈ। ਇਹ ਸ਼ਬਦ ਆ ਗਿਆ। ਇਹ ਤੇ ਤੁਸੀਂ ਲਾ ਸਕਦੇ ਹੋ ਔਖੀ ਘੜੀ, ਔਖੀ ਘੜੀ ਨਾ ਦੇਖਣ ਦੇ, ਆਪਣਾ ਬਿਰਦ ਸੰਭਾਲੈ। ਇਹ ਸ਼ਬਦ ਹੋ ਗਿਆ। ਤੇ ਥਿਰ ਕਰ ਬੈਸੋ, ਥਿਰ ਕਰ ਬੈਸੋ ਅਰਜਨ ਪਿਆਰ, ਸਤਿਗੁਰ ਤੁਮਰੇ ਕਾਜ ਸਵਾਰੇ। ਹੋਰ ਵੀ ਕੀਤਾ ਲੋੜੀਐ ਕੰਮ ਸ ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਇਹ ਸ਼ਬਦ ਵੀ ਗਾ ਸਕਦੇ ਹਾਂ। ਤੇ ਅਨੇਕਾਂ ਸ਼ਬਦ ਜਿਹੜੇ ਨੇ ਕਿ ਸੌ ਸ਼ਬਦ ਦੇ ਤੇ ਆਪਾਂ ਤਕਰੀਬਨ ਇਹੀ ਜਿਹੜੀ ਹੈਗੀ ਆਪਾਂ ਧੁਨ ਤੇ ਗਾ ਸਕਦੇ ਹਾਂਗੇ, ਤੇ ਬੜੀ ਸੌਖੀ ਆ। ਤੇ ਜੇ ਇਹਦੇ ਵਿੱਚ ਕੁਝ ਨਾ ਸਮਝ ਆਏ ਤਾਂ ਦੱਸ ਦੇਣਾ ਤੇ ਕਮੈਂਟ ਕਰਕੇ ਦੱਸਣਾ ਦੋਸਤੋ ਕਿਵੇਂ ਦੀ ਲੱਗਿਆ ਇਹ ਹਨਾ ਟੋਨ। ਤੇ ਫਿਰ ਆਪਾਂ ਹੋਰ ਸ਼ਬਦ ਜਿਹੜੇ ਲੈ ਕੇ ਤਾਂ ਆਪ ਜੀ ਲਈ ਆਵਾਂਗੇ ਨਵੇਂ ਨਵੇਂ ਧੁਨਾਂ।